ਵੀ ਪਾਣੀ ਆਇਆ ਸੀਗਾ ਤੇ ਇਸੇ ਭੋੜੇ ਸਾਇਫਨ ਤੇ ਅਸੀਂ ਇੱਕ ਮਹੀਨਾ ਡੇਢ ਮਹੀਨਾ ਪਹਿਲਾਂ ਆ ਕੇ ਲੋਕਾਂ ਨੂੰ ਚੇਤਾਵਨੀ ਦੇ ਕੇ ਗਏ ਸੀਗੇ, ਸਰਕਾਰ ਨੂੰ ਜਗਾ ਕੇ ਗਏ ਸੀਗੇ। ਅੱਜ ਫੇਰ ਉਹੀ ਮੌਕਾ ਹੈਗਾ, ਸਰਕਾਰ ਨੂੰ ਜਗਾਉਣ ਵਾਸਤੇ ਇੱਥੇ ਆਏ ਹਾਂ। ਸੋ ਇਹ ਜਿਹੜੇ ਸਾਇਫਨ ਹੈ, ਇਹ ਟੋਟਲ ਦੇ ਟੋਟਲ ਪੁਲ ਜਿਹੜੇ ਹੈਗੇ ਨੇ ਬੰਦ ਹੈਗੇ ਨੇ, ਸਿਰਫ ਇੱਕ ਰਸਤਾ ਖੁੱਲ੍ਹਾ। ਜੇ ਪਿੱਛੋਂ ਪਾਣੀ ਦਾ ਵਾਧਾ ਹੁੰਦਾ ਤਾਂ ਇਹ ਪੂਰੇ ਦਾ ਪੂਰਾ ਏਰੀਆ ਜਿਹੜਾ ਤਬਾਹ ਹੋ ਜਾਂਦਾ। ਸਰਕਾਰ ਬਿਲਕੁਲ ਸੁੱਤੀ ਪਈ ਆ। ਮੈਨੂੰ ਯਾਦ ਆ ਰਿਹਾ ਜੀ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਅਸੀਂ ਉਹਨਾਂ ਕੋਲ ਤਿੰਨ ਮਹੀਨੇ ਪਹਿਲਾਂ ਇਸ ਚੀਜ਼ਾਂ ਦਾ ਪਲਾਨ ਲੈ ਕੇ ਜਾਂਦੇ ਹੁੰਦੇ ਸੀ ਤੇ ਉਹ ਨਾਲ ਦੀ ਨਾਲ ਮਹਿਕਮਾ ਬੁਲਾ ਕੇ ਉਹਨੂੰ ਕੰਪਲੀਟਲੀ ਉਸ ਗੱਲ ਦੇ ਉੱਪਰ ਆ ਜਾਂਦੇ ਸੀ ਤੇ ਨਾਲ ਦੀ ਨਾਲ ਉਹਦੀ ਤਿਆਰੀ ਕਰਾ ਕੇ ਸਫਾਈਆਂ ਸ਼ੁਰੂ ਕਰਾ ਦਿੰਦੇ ਸੀ। ਸੋ ਅੱਜ ਸਰਕਾਰ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕ ਰਹੀ। ਸਰਕਾਰ ਦਾ ਮੁੱਖ ਮੰਤਰੀ ਜਿਹੜਾ ਹੈਗਾ ਸਿਰਫ ਗੱਲਾਂ ਬਾਤਾਂ ਨਾਲ ਲੋਕਾਂ ਨੂੰ ਕੜਾਹ ਬਣਾ ਕੇ ਦੇਣਾ ਚਾਹੁੰਦਾ। ਸੋ ਪੰਜਾਬ ਦੀ ਰਾਖੀ ਕਰਨ 'ਚ ਹਰ ਪੱਖੋਂ ਪੰਜਾਬ ਦਾ ਮੁੱਖ ਮੰਤਰੀ ਫੇਲ ਹੋਇਆ।
ਇਹਦੀ ਜੇ ਦੇਖਿਆ ਜਾਵੇ, ਪਿਛਲੇ ਪੈਂਤੀ ਚਾਲੀ ਸਾਲ ਤੋਂ ਸਫਾਈ ਓ ਨਹੀਂ ਹੋਈ। ਇਹ ਕਿਸੇ ਵੇਲੇ ਬੀਸੀ ਗੁਪਤਾ ਹੁੰਦੇ ਸੀ ਤੇ ਡੀਸੀ, ਉਹਨਾਂ ਨੇ ਵੱਡੀਆਂ ਕਰੇਨਾਂ ਦੇ ਕੇ ਇਹ ਛਿੰਟਾ ਵਾਲੇ ਤੋਂ ਇੱਥੇ ਤੱਕ ਪਟਵਾਈ ਕਰਾਈ ਸੀ, ਮੁੜ ਕੇ ਕਿਸੇ ਨੇ ਨਹੀਂ ਕਰਿਆ। ਸੋ ਜਿਹੜੀ ਸਰਕਾਰਾਂ ਨੇ ਇਹ ਗੱਲਾਂ ਬਾਤਾਂ ਨਾਲ ਸਾਰਦੇ ਨੇ। ਪਿਛਲੇ ਸਾਲ ਆ ਵਜ਼ੀਰਪੁਰ ਪਿੰਡ ਹੈ, ਇੱਥੇ ਸਾਰਾ ਪ੍ਰਸ਼ਾਸਨ ਬੈਠਾ ਰਿਹਾ, ਡੀਸੀ ਇੱਥੇ ਬੈਠਾ ਰਿਹਾ, ਮੰਤਰੀ ਇੱਥੇ ਬੈਠਾ ਰਿਹਾ, ਐਮਐਲਏ ਇੱਥੇ ਫਿਰਦਾ ਰਿਹਾ, ਪਰ ਉਹ ਤੋਂ ਸਬਕ ਨਹੀਂ ਲਿਆ। ਹੁਣ ਤੱਕ ਇਹਦੇ ਵਿੱਚ ਕਿਤੇ ਸਫਾਈ ਨਹੀਂ ਕਰਾਈ ਇਹਨਾਂ ਨੇ। ਔਰ ਜਿਹੜੀ ਅੱਜ ਦੀ ਸਥਿਤੀ ਆ ਬਹੁਤ ਖਤਰਨਾਕ ਹੈ। ਇਹ ਜੇ ਇਹਦੀ ਸਫਾਈ ਨਾ ਹੋਈ ਤਾਂ ਲੈ ਕੇ ਇਹ ਭਾਦਸੋਂ ਤੋਂ ਲੈ ਕੇ ਛਿੰਟਾ ਵਾਲੇ ਤੱਕ ਇਸ ਇਲਾਕੇ ਦਾ ਬਹੁਤ ਵੱਡਾ ਨੁਕਸਾਨ ਹੋਣ ਵਾਲਾ ਹੈ।
ਪਿਛਲੇ ਸਾਲ ਸਾਡੇ ਏਰੀਏ ਦੇ ਵਿੱਚ ਬਰਸਾਤ ਭਾਰੀ ਨਹੀਂ ਹੋਈ, ਪਰ ਸਾਡੀਆਂ ਪੰਜ ਪਿੰਡਾਂ ਦੀਆਂ ਫਸਲਾਂ ਪਿਛਲੇ ਪਾਣੀ ਨੇ ਆ ਕੇ ਨਿਕਾਸੀ ਦੀ ਵਜ੍ਹਾ ਕਰਕੇ, ਨਿਕਾਸੀ ਨਾ ਹੋਣ ਕਰਕੇ ਫਸਲਾਂ ਖਰਾਬ ਕਰਤੀਆਂ। ਆ ਖੋਖ ਹੈ, ਕੋਟਲੀ ਹੈ, ਬਿਰੜਵਾਲ ਹੈ ਤੇ ਬਾਕੀ ਦੂਜੇ ਨਾਲ ਦੇ ਲਵਾਣਾ ਹੈ, ਇਹ ਕੈਦੂਪੁਰ ਹੈ, ਇਹ ਸਾਰੇ ਪਿੰਡਾਂ ਦਾ ਭੋੜੇ ਨੇ ਇੱਧਰ। ਸਾਰੇ ਪਿੰਡਾਂ ਦਾ ਨੁਕਸਾਨ ਇਸ ਕਰਕੇ ਹੋਇਆ ਵੀ ਇਹ ਸਾਈਫਨ ਬੰਦ ਪਏ ਨੇ। ਸਾਈਫਨ ਬੰਦ ਇਸ ਕਰਕੇ ਨੇ ਵੀ ਅੱਗੇ ਪਾਣੀ ਜਾਣ ਦਾ ਰਸਤਾ ਬੰਦ ਹੈ। ਨਰੇਗਾ ਲਾ ਕੇ ਫਾਰਮੈਲਿਟੀ ਪੂਰੀ ਕਰ ਦਿੰਦੇ ਨੇ, ਘਾਹ ਵੱਢਿਆ, ਉਹ ਕੋਈ ਸਫਾਈ ਥੋੜੀ ਹੈ।
ਸਰਕਾਰ ਨੇ ਕੋਈ ਫੰਡ ਨਹੀਂ ਜਾਰੀ ਕੀਤਾ ਹਾਲ ਤੱਕ?
ਸਰਕਾਰ ਦਾ ਫੰਡਾਂ ਦਾ ਪਤਾ ਨਹੀਂ, ਸਰਕਾਰ ਖਾਂਦੀ ਹੈ ਕਰਦੀ ਹੈ, ਉਹ ਉਹਨਾਂ ਦੇ ਕਾਗਜ਼ਾਂ 'ਚ ਹੈ।
ਪਹਿਲਾਂ ਡਰੇਨ ਵੀ ਨਿਕਲੀ ਵੀ ਸੀ ਇੱਕ, ਹੋਰ ਵੀ ਕਈ ਡਰੇਨਾਂ ਨੇ, ਕਿਤੇ ਕੋਈ ਸਫਾਈ ਨਹੀਂ ਹੋਈ। ਪਿਛਲੇ ਪਿੰਡ ਵੀ ਮਰਦੇ ਨੇ, ਗਾਹਾਂ ਕੇ ਫੇਰ ਮਰਦੇ ਨੇ। ਕਿਉਂ ਖਾਲੇ ਜਿਹੜੇ ਹੈਗੇ ਸਾਰੇ ਸਾਡਾ ਭਾਈਚਾਰਾ ਵੀ ਘੱਟ ਨਹੀਂ, ਇਹਨਾਂ ਨੇ ਵੀ ਬੰਦ ਕਰਤੇ, ਪਰ ਸਰਕਾਰ ਉਧਰ ਨੂੰ ਉਪਰਾਲੇ ਨਹੀਂ ਕਰ ਰਹੀ। ਅਸੀਂ ਨੇ ਮੇਰੇ ਖਿਆਲ ਨਾਲ ਹਜ਼ਾਰ ਥਾਵੇਂ ਕੋਈ ਐਪਲੀਕੇਸ਼ਨਾਂ ਦੇਤੀਆਂ ਸਰਕਾਰ ਨੂੰ, ਪਰ ਕਿਸੇ ਨੇ ਕੁਝ ਨਹੀਂ ਕਰਿਆ। ਪਰ ਸਾਡੇ
ਪਿਛਲੀ ਵਾਰ ਜਿੱਥੇ ਹੜ੍ਹ ਆਇਆ ਸੀ ਉੱਥੇ ਸਰਕਾਰ ਨੇ ਇਸ ਵਾਰ ਕਰਾਇਆ ਕੁਝ?
ਉਹਦੇ ਕੁਝ ਨਹੀਂ ਕਰਾਇਆ ਜੀ, ਕਿਤੇ ਕੁਝ ਨਹੀਂ ਕਰਾਇਆ। ਮੈਂ ਕਹਿੰਦਾ ਕਿਤੇ ਪੁਲ ਵੀ ਨਹੀਂ ਲਵਾਇਆ ਨੇ, ਕੋਈ ਪਾਈਪ ਨਹੀਂ ਦਬਾਇਆ। ਸੋ ਐਤਕੀ ਫੇਰ ਜਿਹੜਾ ਫੇਰ ਵੱਡਾ ਨੁਕਸਾਨ ਹੋਣ ਦਾ ਖਤਰਾ ਹੈ। ਹੁਣ ਅਜੇ ਤੱਕ ਇਹਨਾਂ ਨੇ ਕੋਈ ਫੰਡ ਨਹੀਂ ਕਰਿਆ ਪੰਜਾਬ ਸਰਕਾਰ ਨੇ, ਨਾ ਕੁਝ ਅੱਗੇ ਤੋਂ ਨਾ ਕੋਈ ਆਸ ਹੈ।
ਪਿਛਲੀ ਵਾਰੀ ਵੀ ਬਹੁਤ ਜ਼ਿਆਦਾ ਪਾਣੀ ਨੇ ਨੁਕਸਾਨ ਕਰਿਆ। ਹੁਣ ਤੁਸੀਂ ਤੁਹਾਡੇ ਸਾਹਮਣੇ ਦੇਖੋ ਜੀ, ਆਹ ਮਿੱਟੀ ਉਹ ਦੇਖ ਲਓ ਸੀ ਕੀ ਇਹਦੇ 'ਚ ਕੋਈ ਕੱਢੀ ਆ ਕੋਈ ਉਹ ਟਰਾਲੀ ਕੋਈ ਮਿੱਟੀ ਦੀ ਇਹਦੇ 'ਚੋਂ? ਬਸ ਗੇੜਾ ਦੇ ਕੇ ਮੁੜ ਗਏ, ਫਾਰਮੈਲਿਟੀ ਕਰ ਗਈ। ਖਣੀ ਫੰਡ ਖਾ ਰਹੇ ਨੇ, ਖਣੀ ਫੰਡ ਹੋਈ ਨਹੀਂ ਹੋਇਆ।
ਪਿਛਲੀ ਵਾਰ ਮੁਆਵਜ਼ਾ ਮਿਲਿਆ?
ਕੁਛ ਨਹੀਂ ਮਿਲਿਆ ਜੀ ਕਿਸੇ ਨੂੰ, ਕਿਸੇ ਨੂੰ ਕੱਖ ਵੀ ਨਹੀਂ ਮਿਲਿਆ ਹੈਗਾ। ਸਾਰਾ ਗੱਲਾਂ ਬਾਤਾਂ ਨਾਲ ਘਰ ਪੂਰਾ ਕਰਦੇ ਨੇ ਜੀ।
ਤੇ ਪਿਛਲੀ ਵਾਰ ਸਰਕਾਰ ਦੇ ਐਮਐਲਏ, ਮੰਤਰੀ ਤੇ ਪ੍ਰਸ਼ਾਸਨ ਸਾਰਾ ਇੱਥੇ ਫਿਰਦਾ ਰਿਹਾ, ਪਹਿਰੇ ਵੀ ਲੱਗੇ ਨੇ ਇੱਥੇ ਆਲੇ ਦੁਆਲੇ ਵੀ ਕਿਤੇ ਇੱਥੋਂ ਨਾ ਟੁੱਟ ਜੇ, ਇੱਥੋਂ ਨਾ ਟੁੱਟ ਜੇ, ਪਰ ਫਿਰ ਵੀ ਬਾਵਜੂਦ ਇਹਦੇ ਪਹਿਰਿਆਂ ਦੇ ਇਹ ਟੁੱਟ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਇਹਨੇ ਕੀਤਾ। ਤੇ ਹੁਣ ਦੀ ਸਥਿਤੀ ਜਿਹੜੀ ਹੈਗੀ ਆ ਉਹ ਇਹ ਹੈ ਵੀ ਹਾਲੇ ਤੱਕ ਇੱਥੇ ਕੋਈ ਨਹੀਂ ਪਹੁੰਚਿਆ ਹੈਗਾ, ਕੋਈ ਨਹੀਂ ਆ ਰਿਹਾ ਹੈਗਾ। ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹ ਰੋਜ਼ ਬਿਆਨ ਜਾਰੀ ਕਰਦੇ ਨੇ, ਅਸੀਂ ਪ੍ਰਬੰਧ ਕਰ ਲਏ ਜੀ, ਹੜ੍ਹਾਂ ਦੇ ਪ੍ਰਬੰਧ ਕਰ ਲਏ। ਰੋਜ਼ ਅਸੀਂ ਖਬਰਾਂ 'ਚ ਜਿਹੜੀਆਂ ਸੁਰਖੀਆਂ ਨੇ ਉਹ ਦੇਖਦੇ ਹਾਂ, ਪਰ ਜਦੋਂ ਆ ਕੇ ਜ਼ਮੀਨ ਤੇ ਹਕੀਕਤ ਜਿਹੜੀ ਹੈਗੀ ਹੈ ਉਹ ਅਸੀਂ ਦੇਖਦੇ ਹਾਂ ਤਾਂ ਇੱਥੇ ਤੱਕ ਇੱਕ ਪਰਸੈਂਟ ਵੀ ਕਿਤੇ ਕੰਮ ਜਿਹੜਾ ਹੋਇਆ ਹੋਇਆ ਨਹੀਂ ਦਿੰਦਾ ਹੈਗਾ, ਤੁਹਾਡੇ ਸਾਹਮਣੇ ਹੈ।
ਨਾਭਾ ਬਲਾਕ ਦੇ ਸੈਂਕੜੇ ਤਾਦਾਦ ਦੇ ਵਿੱਚ ਪਿੰਡ ਨੇ। ਜਦੋਂ ਮੌਨਸੂਨ ਆ ਜਾਂਦਾ ਤਾਂ ਹੜ੍ਹ ਵਰਗੀ ਸਥਿਤੀ ਹੈ ਜਿਹੜੀ ਬਣ ਜਾਂਦੀ ਹੈ। ਇਹਨਾਂ ਪਿੰਡਾਂ ਨੂੰ ਵੱਡਾ ਨੁਕਸਾਨ ਆ ਜਿਹੜਾ ਝੱਲਣਾ ਪੈਂਦਾ। ਭਾਵੇਂ ਕਿ ਅੱਜ ਅਸੀਂ ਭੋੜੇ ਸੈਫਨ ਤੇ ਪਹੁੰਚੇ ਹਾਂ, ਨੌ ਸੈਫਨ ਨੇ ਉਹ ਕਾਫੀ ਲੰਮੇ ਸਮੇਂ ਤੋਂ ਬੰਦ ਨੇ, ਢਾਈ ਸਾਲ ਹੋ ਚੱਲੇ ਨੇ ਪੰਜਾਬ ਦੀ ਮੌਜੂਦਾ ਸਰਕਾਰ ਨੂੰ, ਪਰ ਇਹਨਾਂ ਸੈਫਨਾਂ ਵੱਲ ਅਜੇ ਤੱਕ ਕੋਈ ਧਿਆਨ ਨਹੀਂ ਦਿੱਤਾ ਗਿਆ, ਜਿਸਦਾ ਖਮਿਆਜਾ ਇਸ ਇਲਾਕੇ ਦੇ ਕਿਸਾਨ ਭੁਗਤਦੇ ਨੇ। ਵੱਡਾ ਨੁਕਸਾਨ ਆ ਜਿਹੜਾ ਝੋਨੇ ਦੀ ਫਸਲ ਦਾ ਹੁੰਦਾ। ਪਿਛਲੀ ਵਾਰ ਇੱਥੇ ਮਿਲਟਰੀ ਨੂੰ ਸੱਦਣਾ ਪਿਆ ਸੀ ਕਿਉਂਕਿ ਵੱਡਾ ਪਾੜ ਸੀ। ਅਗਲੇ ਪਿਛਲੇ ਪਾਸੇ ਆ ਗਊਸ਼ਾਲਾ, ਬਹੁਤ ਵੱਡੀ ਗਊਸ਼ਾਲਾ, ਪਿੰਡਾਂ ਦੇ ਪਿੰਡ ਜਿਹੜੇ ਖਾਤਰੇ ਦੇ ਵਿੱਚ ਆ ਚੁੱਕੇ ਸੀ। ਚਾਰ ਤੋਂ ਪੰਜ ਪੰਜ ਫੁੱਟ ਪਾਣੀ ਦੀ ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਅਨੇਕਾਂ ਦਰਖਤ ਦੇ ਜਿਹੜੇ ਪੱਟੇ ਗਏ ਸੀ। ਜੇਕਰ ਸਰਕਾਰ ਇਸ ਚੋਏ ਦੀ ਸਫਾਈ ਪਹਿਲਾਂ ਕਰਵਾ ਦੇਵੇ, ਇੱਕ ਮਹੀਨਾ ਜਾਂ ਦੋ ਮਹੀਨੇ ਪਹਿਲਾਂ ਕਰਵਾ ਦੇਵੇ, ਤਾਂ ਕਿਸਾਨਾਂ ਦਾ ਜਿਹੜਾ ਵੱਡਾ ਨੁਕਸਾਨ ਆ ਉਹ ਹੁਣ ਬਚ ਸਕਦਾ। ਕਿਉਂਕਿ ਚਾਹੇ ਭਾਵੇਂ ਮੁੱਖ ਮੰਤਰੀ ਵੱਲੋਂ ਵੱਡੇ ਦਾਅਵੇ ਜ਼ਰੂਰ ਕੀਤੇ ਜਾ ਰਹੇ ਨੇ ਕਿਸਾਨਾਂ ਦੇ ਪ੍ਰਤੀ ਵੀ ਚੋਇਆਂ ਦੀ ਸਫਾਈ ਕਰਵਾਤੀ, ਰਜਵਾਹਿਆਂ ਦੀ ਸਫਾਈ ਕਰਵਾਤੀ, ਬਿਲਕੁਲ ਕਿਤੇ ਸਫਾਈ ਕੋਈ ਨਜ਼ਰ ਨਹੀਂ ਆ ਰਹੀ। ਜਦੋਂ ਕੋਈ ਵੱਡੇ ਹੜ੍ਹ ਵਰਗੀ ਸਥਿਤੀ ਬਣੂਗੀ ਤਾਂ ਸਾਰਾ ਪ੍ਰਸ਼ਾਸਨ ਇਸ ਜਗ੍ਹਾ ਤੇ ਢੁਕੂਗਾ। ਪਿਛਲੀ ਵਾਰ ਵੀ ਡਿਪਟੀ ਕਮਿਸ਼ਨਰ ਪਟਿਆਲਾ, ਚਾਹੇ ਭਾਵੇਂ ਕਿ ਪੂਰਾ ਪ੍ਰਸ਼ਾਸਨ ਹੋਵੇ, ਡਰੇਨ ਵਿਭਾਗ ਦੇ ਅਧਿਕਾਰੀ ਹੋਣ, ਐਸਡੀਐਮ ਹੋਣ, ਤਾਂ ਵੱਡੀ ਤਾਦਾਦ ਦੇ ਵਿੱਚ ਦਿਨ ਰਾਤ ਇੱਥੇ ਇੱਕ ਜਿਹੜਾ ਕੰਮ ਚੱਲਿਆ ਸੀ। ਪਰ ਇਸ ਵਾਰ ਕੁੰਭਕਰਨ ਦੀ ਨੀਂਦ ਸੁੱਤਾ ਡਰੇਨ ਵਿਭਾਗ ਵੀ ਸੁੱਤਾ ਪਿਆ ਤੇ ਲੋਕਲ ਪ੍ਰਸ਼ਾਸਨ ਵੀ ਸੁੱਤਾ ਪਿਆ। ਕਦੋਂ ਅੱਖ ਖੁੱਲੇਗੀ? ਜਦੋਂ ਮੌਨਸੂਨ ਆਵੇਗਾ ਉਦੋਂ ਪ੍ਰਸ਼ਾਸਨ ਦੇ ਡਰੇਨ ਵਿਭਾਗ ਦੀ ਜਿਹੜੀ ਅੱਖ ਆ ਉਹ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਉਦੋਂ ਖੁੱਲੂਗੀ। ਤਾਂ ਕਿਸਾਨ ਨੇ ਜਿਹੜੇ ਇਲਾਕੇ ਦੇ ਕਿਸ ਤਰ੍ਹਾਂ ਤੜਫਦੇ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਤੁਹਾਨੂੰ ਸੈਫਨ ਦੀਆਂ ਤਸਵੀਰਾਂ ਦਿਖਾ ਰਿਹਾ, ਇੱਕ ਪਾਸੇ ਸੈਫਨ ਦੀਆਂ ਤਸਵੀਰਾਂ ਦਿਖਾ ਰਿਹਾ, ਜਿਹੜੇ ਨੌ ਪੁਲ ਨੇ ਉਹ ਬਿਲਕੁਲ ਬੰਦ ਪਏ ਨੇ। ਕਿਉਂ ਬੰਦ ਪਏ ਨੇ? ਕਿਉਂਕਿ ਕਿਸਾਨਾਂ ਦੇ ਨਾਲ ਪੰਜਾਬ ਸਰਕਾਰ ਦਾ ਕਿਤੇ ਪਿਆਰ ਨਹੀਂ ਦਿਖ ਰਿਹਾ। ਜੇਕਰ ਪਿਆਰ ਦਿਖਦਾ ਹੁੰਦਾ ਤਾਂ ਇਸ ਚੋਏ ਦੀ ਸਫਾਈ ਅੱਜ ਨੂੰ ਹੋਈ ਹੁੰਦੀ, ਕਿਉਂਕਿ ਪਤਾ ਵੀ ਹਰ ਸਾਲ ਜਿਹੜਾ ਸਤਾਈ ਅਠਾਈ ਜੂਨ ਨੂੰ ਮੌਨਸੂਨ ਪੰਜਾਬ ਦੇ ਵਿੱਚ ਪਹੁੰਚ ਜਾਂਦਾ, ਪਰ ਉਸ ਤੋਂ ਪਹਿਲਾਂ ਇੱਕ ਮਹੀਨੇ ਤੋਂ ਪਹਿਲਾਂ ਲਗਾਤਾਰ ਇਹਨਾਂ ਦੀ ਸਫਾਈ ਹੋਣੀ ਬਹੁਤ ਹੀ ਅਤੀ ਜ਼ਰੂਰੀ ਸੀ। ਪਰ ਹੁਣ ਵੇਖਣਾ ਹੋਵੇਗਾ ਕਿ ਪਿਛਲੇ ਸਾਲ ਦੀ ਤਰ੍ਹਾਂ ਹੀ ਜਿਹੜੇ ਪੰਜਾਬ ਦਾ ਕਿਸਾਨ ਹੈ, ਪਿੰਡਾਂ ਦੇ ਕਿਸਾਨ ਨੇ, ਉਹ ਉਸੇ ਤਰ੍ਹਾਂ ਖਮਿਆਜਾ ਭੁਗਤਣ ਲਈ ਮਜਬੂਰ ਹੋਣਗੇ ਜਾਂ ਇਹਦੀ ਸਫਾਈ ਇੱਕ ਹਫ਼ਤੇ ਦੇ ਵਿੱਚ ਹੋ ਸਕੇਗੀ। ਨਾਭਾ ਤੋਂ ਹਰਮੀਤ ਸਿੰਘ ਮਾਨ।